ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਖਰ ਜਿਸ ਚੀਜ਼ ਦੀ ਉਡੀਕ ਕਰ ਰਹੇ ਸੀ, ਬਾਬਾ ਬੰਦਾ ਸਿੰਘ ਬਹਾਦਰ ਤੇ ਸਰਦਾਰ ਹਰੀ ਸਿੰਘ ਨਲੂਆ ਜੀ ਦਾ ਸਟੈਚੂ ਅੰਮ੍ਰਿਤਸਰ ਦੇ ਗਲਿਆਰੇ 'ਚ ਪਹੁੰਚ ਚੁੱਕਿਆ। ਪ੍ਰਸ਼ਾਸਨ ਦਾ ਤੇ ਐਮਪੀ ਔਜਲਾ ਜੀ ਦਾ ਅਕਾਲ ਸੇਵਾ ਫਾਊਂਡੇਸ਼ਨ ਵੱਲੋਂ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਭਰਾਓ, ਪਿਛਲੇ ਲੰਮੇ ਸਮੇਂ ਤੋਂ ਅਕਾਲ ਸੇਵਾ ਫਾਊਂਡੇਸ਼ਨ ਵੱਲੋਂ ਆਪਾਂ ਮੰਗ ਕਰ ਰਹੇ ਸੀਗੇ ਔਰ ਬਾਰ-ਬਾਰ ਚਿੱਠੀਆਂ ਲਿਖ ਰਹੇ ਸੀ ਜ਼ਿਲ੍ਹਾ ਪ੍ਰਸ਼ਾਸਨ ਨੂੰ, ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਔਰ ਐਮਪੀ ਸਾਹਿਬ ਨੂੰ। ਬਹੁਤ ਸਾਰੀਆਂ ਬੇਨਤੀਆਂ ਕੀਤੀਆਂ, ਪਰ ਪ੍ਰਵਾਨ ਹੋ ਗਈ ਯਾਰ। ਸਭ ਤੋਂ ਪਹਿਲੀ ਖੁਸ਼ਖਬਰੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਜੋ ਕੰਪਨੀ ਬਾਗ ਦੇ ਵਿੱਚ ਬੁੱਤ ਸੀ, ਡਿੱਗਣ ਦੇ ਕਿਨਾਰੇ ਸੀ, ਬੜੇ ਲੰਮੇ ਸਮੇਂ ਤੋਂ ਲੜਾਈ ਲੜ ਰਹੇ ਸੀ। 24 ਦੇ ਵਿੱਚ ਕਾਰਪੋਰੇਸ਼ਨ ਦੇ ਡੀਸੀ ਔਰ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਤੇ ਅੰਮ੍ਰਿਤਸਰ ਦੇ ਡੀਸੀ ਸਾਹਿਬ ਨੇ ਤੇ ਐਮਪੀ ਔਜਲਾ ਜੀ ਨੇ ਅਸੀਂ ਬਹੁਤ ਬੇਨਤੀਆਂ ਕੀਤੀਆਂ ਸੀ ਤੇ 1 ਕਰੋੜ ਰੁਪਈਆ ਸਮਾਰਟ ਸਿਟੀ ਤਹਿਤ ਪਾਸ ਕਰਕੇ ਉਹ ਬੁੱਤ ਦਾ ਬਣਨ ਦਾ ਕੰਮ ਸ਼ੁਰੂ ਹੋ ਗਿਆ। ਔਰ ਦੂਜੀਆਂ ਬੇਨਤੀਆਂ ਕੀਤੀਆਂ ਸੀ ਕਿ ਗਲਿਆਰੇ ਵਿੱਚ ਤੇ ਕੰਪਨੀ ਬਾਗ ਵਿੱਚ ਮਹਾਂਪੁਰਸ਼ਾਂ ਦੇ, ਸੰਤਾਂ ਦੇ, ਜਰਨੈਲਾਂ ਦੇ ਜਿਹੜੇ ਆ ਸਟੈਚੂ ਲਾਏ ਜਾਣ ਔਰ ਟੂਰਿਸਟ ਘੁੰਮਣ ਆਉਂਦੇ ਆ ਤੇ ਉਹਨਾਂ ਨੂੰ ਗਾਈਡ ਕਰਕੇ ਦੱਸਿਆ ਜਾਵੇ ਵੀ ਐਸੇ ਜਰਨੈਲ ਯੋਧੇ ਸਾਡੇ ਕੋਲ ਸੀ, ਜਿਨ੍ਹਾਂ ਵਿੱਚੋਂ ਅਸੀਂ ਮੰਗ ਕੀਤੀ ਸੀ ਬਾਬਾ ਬੰਦਾ ਸਿੰਘ ਬਹਾਦਰ, ਅਕਾਲੀ ਫੂਲਾ ਸਿੰਘ ਜੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਆ ਜੀ, ਜਨਰਲ ਹਰਬਖਸ਼ ਸਿੰਘ, ਜਨਰਲ ਜਗਜੀਤ ਸਿੰਘ ਅਰੋੜਾ ਜੀ, ਸ਼ਾਮ ਸਿੰਘ ਅਟਾਰੀ ਜੀ, ਜੱਸਾ ਸਿੰਘ ਰਾਮਗੜ੍ਹੀਆ ਜੀ, ਜੱਸਾ ਸਿੰਘ ਆਹਲੂਵਾਲੀਆ ਜੀ। ਸੋ ਇਹ ਬੇਨਤੀਆਂ ਕੀਤੀਆਂ ਸੀ ਔਰ ਗੋਲਡਨ ਗੇਟ ਦਾ ਨਾਂ ਭਾਈ ਮਹਾਂ ਸਿੰਘ ਗੇਟ ਰੱਖਿਆ ਜਾਵੇ ਵੀ ਬੇਨਤੀ ਕੀਤੀ ਸੀ ਤੇ ਉਹਨਾਂ ਵਿੱਚੋਂ ਇੱਕ ਤੇ ਕੰਪਨੀ ਬਾਗ ਸ਼ੁਰੂ ਹੋ ਗਿਆ, 95 ਲੱਖ ਦੀ ਲਾਗਤ ਨਾਲ ਕੰਮ ਸਟੈਚੂ ਦੇ ਆਲੇ ਦੁਆਲੇ ਬਣਨ ਦਾ, ਔਰ ਦੋ ਸਟੈਚੂ ਜਿਹੜੇ ਭੇਜ ਦਿੱਤੇ ਆ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਤੇ ਸਰਦਾਰ ਹਰੀ ਸਿੰਘ ਨਲੂਆ ਜੀ ਦਾ ਸਟੈਚੂ ਜਿਹੜਾ ਉਹ ਭੇਜ ਦਿੱਤਾ ਗਿਆ। ਦਿਲੋਂ ਧੰਨਵਾਦ ਪ੍ਰਸ਼ਾਸਨ ਦਾ ਤੇ ਐਮਪੀ ਔਜਲਾ ਜੀ ਦਾ। ਉਹ ਗਲਿਆਰੇ ਦੇ ਵਿੱਚ ਬਹੁਤ ਜਲਦ ਜਿਹੜਾ ਲੱਗਣ ਜਾ ਰਿਹਾ। ਬਹੁਤ ਬਹੁਤ ਧੰਨਵਾਦ।